ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਦੋ ਗਾਵਾਂ ਬਕਾਊ ਆ ਜੀ। ਜ਼ਿਮੀਂਦਾਰ ਭਰਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਨਾਮ?
ਮਨਜਿੰਦਰ ਸਿੰਘ ਵੀ।
ਪਿੰਡ?
ਭਦੌੜੀ।
ਜ਼ਿਲ੍ਹਾ?
ਬਰਨਾਲਾ ਵੀ।
ਹਾਂਜੀ, ਅਮ, ਗਾਵਾਂ ਦੀ ਜਾਣਕਾਰੀ ਦਿਓ ਆਪਣੀ ਦੀ।
ਤੋਕੜਾਂ ਨੇ ਵੀ ਦੋਨੇ।
ਹਾਂਜੀ।
ਦੇਖ ਲਓ।
ਠੀਕ ਆ।
ਹਾਂਜੀ।
ਕਿਹੜੀ ਕਿਹੜੀ ਵੀਰੇ? ਇੱਕ ਆਹ ਕਿਸਾਨ, ਠੀਕ ਹੈ ਜੀ।
ਆ ਦੋਨੇ ਆ ਵੀ, ਹਾਂਜੀ। ਹਾਂਜੀ।
ਕੀ ਰੇਟ ਰੂਟ ਆ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਵੀ।
ਟੀਕਾ ਟੂਕਾ ਤਾਂ ਨਹੀਂ ਭਰਾ ਭਰਾ?
ਟੀਕੇ ਭਰਾਏ ਹੋਏ ਆ ਵੀ ਦੋਨਾਂ ਦੇ।
ਠੀਕ ਹੈ ਭਰਾ, ਕਿੰਨਾ ਕੁ ਟਾਈਮ ਹੋ ਗਿਆ ਭਰਾ ਨੂੰ?
ਇਹਦੇ ਹੋ ਗਏ ਵੀਹ ਦਿਨ ਵੀ, ਉਹਦੇ ਤੇਰਾਂ ਕੁ ਦਿਨ ਹੋਏ ਆ।
ਪਹਿਲਾਂ ਇਹਦੀ ਦੱਸੋ ਜੀ, ਕੋਈ ਨਾ ਉਹਦੀ ਬਾਅਦ ਚ ਦੱਸਾਂਗੇ ਜਾਣਕਾਰੀ ਆਪਾਂ। ਲਓ ਜੀ, ਦੁੱਧ ਕਿੰਨਾ ਦੱਸਿਆ ਜੀ?
ਦੋ ਸੱਤ ਕਿਲੋ ਵੀ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ, ਤੋਰ।
ਲਓ ਜੀ, ਚੈੱਕ ਕਰ ਸਕਦੇ ਹੋ ਪਹਿਲਾਂ ਇੱਕ ਨੰਬਰ ਤੇ ਬਾਕੀ ਦੂਜੇ ਨੰਬਰ ਵੀ ਦਿਖਾਵਾਂਗੇ ਆਪਾਂ ਗਾਂ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ ਕਰਮਾਂ ਵਾਲੀ ਦਾ। ਠੀਕ ਹੈ ਜੀ।
ਸੀਲ ਠੰਡੀ ਆ ਵੀ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਲੈ ਜਾਓ ਜੀ ਅੰਦਰ। ਲਓ ਜੀ। ਹਾਂਜੀ ਵੀ, ਦੂਜੀ ਬੈੜ ਦੀ ਜਾਣਕਾਰੀ ਦਿਓ ਜੀ।
ਇਹ ਥੱਲੇ ਦਸ ਕਿਲੋ ਦੁੱਧ ਆ ਵੀ।
ਦਸ ਲੀਟਰ ਦੁੱਧ ਆ।
ਹਾਂਜੀ।
ਠੀਕ ਹੈ ਜੀ, ਹੁਣ ਤਾਂ ਖਾਲੀ ਹੋਈ ਹੈ ਨਾ, ਸਵੇਰ ਦਾ ਟਾਈਮ ਆ।
ਹਾਂਜੀ ਵੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਰੂਟ ਭਰਾ?
ਇਹਦਾ ਵੀ ਫੋਨ ਤੇ ਹੀ ਕਰਾਂਗੇ ਵੀ।
ਤੇ ਟੀਕਾ?
ਠੀਕ ਆ ਭਰਾ, ਨੂੰ ਤੇਰਾਂ ਕੁ ਦਿਨ ਹੋ ਗਏ ਵੀ ਇਹਦੇ।
ਤੇਰਾਂ ਕੁ ਦਿਨ ਹੋਇਆ।
ਹਾਂਜੀ।
ਠੀਕ ਹੈ ਜੀ, ਖਾਲੀ ਮੰਨ ਕੇ ਚੱਲੋ ਇਹਦਾ।
ਹਾਂਜੀ ਵੀ।
ਠੀਕ ਹੈ, ਬਾਕੀ ਅਗਲੇ ਦੀ ਕਿਸਮਤ ਹੈ ਨਾ ਬਈ।
ਹਾਂਜੀ ਹਾਂਜੀ।
ਤੋਰ ਦੋ ਭਰਾ ਇਹਨੂੰ ਵੀ। ਰੇਟ ਭਰਾ ਦਾ?
ਇਹਦਾ ਫੋਨ ਤੇ ਹੀ ਕਰ ਲਾਂਗੇ ਵੀ।
ਇਹਦਾ ਵੀ ਫੋਨ ਤੇ ਜਾਇਜ਼ ਹੀ ਹੋਣਗੇ।
ਹਾਂਜੀ ਵੀ, ਰੇਟ ਜਾਇਜ਼ ਜੀ।
ਲਓ ਭਰਾ, ਘਰੇਲੂ ਪਰਿਵਾਰ ਆ, ਠੀਕ ਹੈ ਨਾ, ਤੇ ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਚਾਹੇ ਦੋ ਡੰਗ ਚੋ ਕੇ ਲੈ ਜੀ ਤਸੱਲੀ ਕਰਕੇ।
ਹਾਂਜੀ, ਚਾਹੇ ਚਾਰ ਟਾਈਮ ਚ ਹੋਵੇ ਵੀ ਅਗਲਾ।
ਠੀਕ ਹੈ ਜੀ, ਮੋੜ ਲਓ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੇ ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਉੱਪਰ। ਠੀਕ ਹੈ ਜੀ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.